ਸਾਡੇ ਜੀ ਵੱਖ-ਵੱਖ ਮਾਮਲਿਆਂ ਸੰਬੰਧੀ ਜਿਹੜਾ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਲਗਾਤਾਰ ਜਿਹੜੀ ਫਿਰੋਜ਼ਪੁਰ ਪੁਲਿਸ ਨੂੰ ਕਾਮਯਾਬੀ ਮਿਲ ਰਹੀ ਹੈ, ਜਿਹਦੇ ਵਿੱਚ ਸਾਡੇ ਸੀਆਈਏ, ਸਾਡੇ ਵੱਖ-ਵੱਖ ਥਾਣੇ, ਸਾਡੇ ਸਬ ਡਿਵੀਜ਼ਨ ਸਿਟੀ ਐਂਡ ਸਦਰ, ਜਿਹੜੇ ਸਬ ਡਿਵੀਜ਼ਨ ਰੂਰਲ ਤੇ ਸਿਟੀ ਹੈ, ਉਹਨਾਂ ਵੱਲੋਂ ਤੇ ਖਾਸ ਕਰਕੇ ਜਿਹੜੀ ਸਾਡੀ ਬੀਐਸਐਫ ਦੇ ਨਾਲ ਸਾਡਾ ਜਿਹੜਾ ਤਾਲਮੇਲ ਹੈ, ਉਹ ਬਹੁਤ ਵਧੀਆ ਹੈ। ਬੀਐਸਐਫ ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਜਿਹੜਾ ਆਹ ਇਮੀਡੀਏਟ ਜਿਹੜਾ ਅੱਜ ਦੀ ਆਹ ਰਿਕਵਰੀ ਤੁਹਾਡੇ ਸਾਹਮਣੇ ਆ, ਇਹ 15 ਪੈਕੇਟ ਜਿਨ੍ਹਾਂ ਦੀ ਕੁੱਲ weight ਆਉਂਦਾ 7 ਕਿਲੋ 677 ਗ੍ਰਾਮ, ਇਹ ਰਿਕਵਰ ਕੀਤਾ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਇਹ ਸਾਡਾ ਬੀਐਸਐਫ ਦਾ ਤੇ ਸਾਡਾ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਦਾ ਸਾਂਝਾ ਆਪਰੇਸ਼ਨ। ਇਹਦੇ ਵਿੱਚ ਸਾਨੂੰ ਕੁਝ ਲੀਡਸ ਮਿਲੀਆਂ, ਜਿਹੜੇ ਬੰਦੇ ਇਹਦੇ ਚ ਇਨਵੋਲਵਡ ਹੈ, ਉਹਨਾਂ ਨੂੰ ਅਸੀਂ ਜਲਦ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਾਂਗੇ। ਐਵੇਂ ਹੀ ਇੱਕ ਜਿਹੜਾ ਸਾਡਾ ਸਾਂਝਾ ਆਪਰੇਸ਼ਨ ਬੀਐਸਐਫ ਦੇ ਨਾਲ, ਜਿਸ ਦੇ ਵਿੱਚ ਡਰੋਨ ਤੇ 1 ਕਿਲੋ 407 ਗ੍ਰਾਮ ਹੈਰੋਇਨ ਸਾਨੂੰ ਬਰਾਮਦ ਹੋਈ ਹੈ। ਇਹਦੇ ਵਿੱਚ ਅਸੀਂ ਜਸਵਿੰਦਰ ਸਿੰਘ ਸਨ of Sukhwinder Singh, Fattewala ਉਰਫ ਜੱਲੋਕੇ, ਉਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇਹਦੇ ਵਿੱਚ ਹੋਰ ਵੀ ਸਾਡੀ ਪੁੱਛਗਿੱਛ ਚੱਲ ਰਹੀ ਹੈ। ਜੇ ਕੋਈ ਚੀਜ਼ ਹੋਰ ਨਿਕਲੀ ਆ ਤੇ ਉਹ ਅਗਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਐਵੇਂ ਹੀ ਇੱਕ ਸਾਡੇ ਸੀਆਈਏ ਵੱਲੋਂ 509 ਗ੍ਰਾਮ ਹੈਰੋਇਨ ਰਿਕਵਰ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ, ਕ੍ਰਿਸ਼ਨ ਉਰਫ ਲਾਲਾ ਤੇ ਵਰਿੰਦਰ ਸਿੰਘ, ਉਮਰ ਕਰੀਬ 29 ਸਾਲ, ਪੁੱਤਰ ਹਰਜਿੰਦਰ ਸਿੰਘ। ਇਹ ਦੋਨੇ ਖਾਲਸਾ ਕਲੋਨੀ, ਦੁਲਚੀਕੇ ਰੋਡ, ਫਿਰੋਜ਼ਪੁਰ ਰਹਿਣ ਵਾਲੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 509 ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ, ਇੱਕ ਕੰਪਿਊਟਰਾਈਜ਼ਡ ਕੰਡਾ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ। ਤੇ ਐਵੇਂ ਹੀ ਸਾਡੇ ਐਸਐਚਓ ਤਲਵੰਡੀ ਵੱਲੋਂ ਡੀਐਸਪੀ ਆਰ ਦੀ ਸੁਪਰਵਿਜ਼ਨ ਚ ਇਹਨਾਂ ਨੇ ਮੁਕੱਦਮਾ ਨੰਬਰ 49 ਦਰਜ ਕਰਕੇ ਇਹ 2 ਕਿਲੋ ਅਫੀਮ, ਇੱਕ ਆਈਫੋਨ, ਇੱਕ ਕਾਰ ਸਵਿਫਟ ਇਹ ਬਰਾਮਦ ਕੀਤੀ ਹੈ ਜੀ। ਤੇ ਸਾਡੇ 103 ਨੰਬਰ ਮੁਕੱਦਮਾ ਥਾਣਾ ਕੈਂਟ ਦੇ ਵਿੱਚ ਡੀਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ ਚ ਐਸਐਚਓ ਕੈਂਟ ਵੱਲੋਂ ਇੱਕ ਬੰਦਾ ਗ੍ਰਿਫਤਾਰ ਕਰਕੇ, ਜੋ ਹਰਸ਼ ਹੈ ਪੁੱਤਰ ਰਾਜਕੁਮਾਰ, ਇਸ ਨੂੰ ਗ੍ਰਿਫਤਾਰ ਕਰਕੇ ਇਸ ਤੋਂ ਇੱਕ ਦੇਸੀ 9 mm ਪਿਸਟਲ ਬਰਾਮਦ ਕੀਤਾ।
ਸਰ, ਟੋਟਲ ਜਿਹੜੀ ਰਿਕਵਰੀ ਕੀ ਹੋਈ ਹੈ ਸਰ, ਟੋਟਲ ਰਿਕਵਰੀ?
ਆ ਜਿਹੜੀ ਹੁਣ ਆ ਤੁਹਾਡੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਾਂ ਚਾਰ ਕੇਸਿਸ ਦਾ ਕਰ ਰਹੇ ਹਾਂ, ਇਹਦੇ ਵਿੱਚ 9 kilo 553 gram, 593 gram heroin, 2 kilo ਅਫੀਮ, ਇੱਕ ਡਰੋਨ ਤੇ ਦੋ ਰਿਮੋਟ ਡਰੋਨ ਦੇ ਨਾਲ ਤੇ ਤਿੰਨ ਮੋਬਾਈਲ ਫੋਨ, ਇੱਕ ਕੰਪਿਊਟਰਾਈਜ਼ਡ ਕੰਡਾ, ਇੱਕ ਮੋਟਰਸਾਈਕਲ ਤੇ ਇੱਕ ਸਵਿਫਟ ਕਾਰ ਬਰਾਮਦ ਹੋਇਆ ਹੈ।
ਸਰ, ਜਿਹੜੀ ਹੈਰੋਇਨ ਜਿਹੜੀ ਇਹ ਕਿੱਧਰੋਂ ਆਈ ਹੈਗੀ ਸੀਗੀ, ਜਿਹੜੀ 15 ਪੈਕੇਟ ਜਿਹੜੇ ਆ, ਬਰਾਮਦ ਕੀਤੇ ਹੈਗੇ ਆ?
ਇਹਦੀ ਜਿਹੜਾ ਹੁਣ ਤੱਕ ਜਿਹੜੀ ਬੀਐਸਐਫ ਦੀ ਟੀਮ ਵੀ ਉੱਥੇ ਹੀ ਸੀ। ਜਦੋਂ ਸਾਨੂੰ ਇਮੀਡੀਏਟਲੀ ਦੱਸਿਆ ਗਿਆ ਵੀ ਇੱਕ ਡਰੋਨ ਮੂਵਮੈਂਟ ਹੈ, ਅਸੀਂ ਵੀ ਉੱਥੇ ਪਹੁੰਚੇ ਤੇ ਬੀਐਸਐਫ ਦੀ ਟੀਮ ਵੱਲੋਂ ਵੀ ਦੱਸਿਆ ਗਿਆ ਵੀ ਉੱਥੇ ਡਰੋਨ ਰਾਹੀਂ ਇਹਦੀ ਮੂਵਮੈਂਟ ਹੋਈ ਸੀ ਤੇ ਕੁਝ ਬੰਦੇ ਜਿਹੜੇ ਇਹਨਾਂ ਨੂੰ ਦੂਰ ਦਿਖਾਈ ਵੀ ਦਿੱਤੇ ਤੇ ਉਹ ਹਨੇਰੇ ਦਾ ਫਾਇਦਾ ਉਠਾ ਕੇ ਉੱਥੋਂ ਭੱਜ ਗਏ। ਸਾਨੂੰ ਕੁਝ ਲੀਡਸ ਮਿਲੀਆਂ ਜਿਨ੍ਹਾਂ ਨੂੰ ਅਸੀਂ ਉਹਨਾਂ ਨੂੰ ਕਰ ਰਹੇ ਹਾਂ ਤੇ ਜਲਦ ਉਹਨਾਂ ਨੂੰ ਫੜ ਲਾਂਗੇ।
ਉਮਰ ਕਿੰਨੀ ਕੁ ਹੈਗੀ ਹੈ ਜੀ ਇਹਨਾਂ ਦੀ?
17 ਸਾਲ ਦਾ ਮੁੰਡਾ ਇੱਕ ਜਿਹੜਾ ਤੁਸੀਂ ਦੱਸਿਆ ਜੀ।
ਹਾਂਜੀ, ਉਮਰ ਹੈ। ਤੇ ਬਾਕੀ ਉਹ ਪੁੱਛਗਿੱਛ ਕਰ ਰਹੇ ਹਾਂ, ਜਿੱਥੋਂ ਪਿਸਟਲ ਉਸਨੇ ਲਿਆ ਹੈ, ਉਸ ਤੇ ਵੀ ਅਸੀਂ ਅੱਗੇ ਟੀਮਸ ਬਣਾ ਕੇ ਰੇਡਸ ਕਰ ਰਹੇ ਹਾਂ, ਉਹਨੂੰ ਵੀ ਫੜ ਲਾਂਗੇ।
ਸਰ, ਜਿਹੜਾ ਡਰੋਨ ਰਿਕਵਰਡ ਹੈਰੋਇਨ ਜਿਹੜੀ ਹੈ, ਕਿੱਥੋਂ ਆਈ ਹੈ?
ਇਹ ਜਿਹੜੀ ਹੁਣ ਤੱਕ ਸਾਡੀ ਜਿਹੜਾ ਅਸੀਂ ਪਤਾ ਕੀਤਾ ਬੀਐਸਐਫ ਵੱਲੋਂ ਵੀ ਤੇ ਸਾਡੇ ਵੱਲੋਂ, ਇਹ ਡਰੋਨ ਪਾਕਿਸਤਾਨ ਤੋਂ ਹੀ ਆਇਆ ਸੀ। ਉਸਨੇ ਪਹਿਲਾਂ ਇੱਕ ਵਾਰ ਉਹਨੇ ਡ੍ਰੌਪਿੰਗ ਕੀਤੀ, ਜਿਹੜੀ ਉਹਦੀ ਪੁੱਛਗਿੱਛ ਤੋਂ ਪਤਾ ਲੱਗਿਆ, ਬਾਕੀ ਅਸੀਂ ਇਸ ਨੂੰ ਹੋਰ ਡਿਟੇਲਸ ਵਿੱਚ ਜਾ ਰਹੇ ਹਾਂ। ਤੇ ਦੂਸਰੀ ਵਾਰ ਇਹ ਡਰੋਨ ਇੱਥੇ ਡਿੱਗ ਪਿਆ ਤੇ ਇਸ ਨੇ ਕੋਸ਼ਿਸ਼ ਕੀਤੀ ਇਸ ਦੇ ਰਿਮੋਟ ਵਗੈਰਾ ਲਿਆ ਕੇ ਇਸ ਨੂੰ ਆਪਰੇਸ਼ਨਲ ਕਰਨ ਦੀ, ਚਲਾਉਣ ਦੀ। ਤੇ ਸਾਡੇ ਹੁਣ ਤੱਕ ਦੀ ਉਹਦੀ ਪੁੱਛਗਿੱਛ ਤੋਂ ਇਹ ਆਇਆ ਵੀ ਇਹਦੇ ਤੋਂ ਇਹ ਆਪਰੇਸ਼ਨਲ ਹੋਇਆ ਨਹੀਂ, ਇਸ ਦੇ ਅੱਗਿਓਂ ਕੋਈ ਟੈਕਨੀਕਲ ਕੋਈ ਇਹਦੇ ਵਿੱਚ ਹਿੱਚ ਸੀਗੀ, ਕੋਡਸ ਵਗੈਰਾ ਉਹਨਾਂ ਤੋਂ ਲੈ ਰਿਹਾ ਸੀਗਾ ਤਾਂ ਕਿ ਇਹਨੂੰ ਚਲਾਉਂਦਾ ਕਰੇ ਜੀ।
ਸਰ, ਜਿਹੜੀ ਇਹ ਹੈਗਾ ਸੀ, ਇਹਦੇ ਅੱਗੇ ਕਿਵੇਂ ਲਿੰਕ ਜਿਹੜੇ ਆ ਉਹ ਉਹਨਾਂ ਦੇ ਨਾਲ ਹੋਏ ਔਰ ਹੈਰੋਇਨ ਜਿਹੜੀ ਆ ਮੰਗਵਾਉਂਦਾ ਹੈਗਾ ਸੀਗਾ?
ਇਹ ਜੀ ਨੋਟੋਰੀਅਸ ਹੈ ਕਾਫੀ ਬੰਦਾ, ਇਹਦੇ ਤੋਂ ਪੁੱਛਗਿੱਛ ਚੱਲ ਰਹੀ ਹੈ। ਜਿਹੜੇ ਇਹਦੇ ਕਾਫੀ ਇਹਨੇ ਆਪਣੇ ਸਾਥੀਆਂ ਬਾਰੇ ਦੱਸਿਆ ਹੈ। ਤੇ ਤੁਸੀਂ ਆਉਂਦੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆਊਗਾ ਵੀ ਕਾਫੀ ਰਿਕਵਰੀਜ਼ ਹੋਰ ਹੋਣ ਦੀ ਸੰਭਾਵਨਾ ਹੈ ਤੇ ਇਸ ਦੇ ਨਾਲ ਦੇ ਸਾਥੀ ਵੀ ਫੜੇ ਜਾਣ ਦੀ ਸੰਭਾਵਨਾ ਹੈ।